ਅੱਜ ਅਸੀਂ ਬਣਾ ਰਹੇ ਹਾਂ ਮੈਂਗੋ ਤੋਂ ਬਹੁਤ ਹੀ ਕਰੀਮੀ ਸਾ dessert। ਇਹਦੇ ਵਿੱਚ ਤਾਂ ਨਾ ਹੀ ਗੈਸ ਚਲਾਉਣ ਦੀ ਲੋੜ ਆ, ਨਾ ਹੀ ਇਹਦੇ ਵਿੱਚ ਕ੍ਰੀਮ ਦੀ ਜ਼ਰੂਰਤ ਆ, ਤੇ ਤਾਂ ਵੀ ਇਹ MangoDessert ਬਹੁਤ ਹੀ ਲਾਜਵਾਬ ਬਣ ਕੇ ਰੈਡੀ ਹੋਏਗਾ। ਤੇ ਤੁਸੀਂ ਟਰਾਈ ਵੀ ਬਹੁਤ ਕੀਤੇ ਹੋਣੇ, ਬਟ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ ਤੇ ਖਾ ਕੇ ਦੇਖਿਓ, ਅਮੇਜ਼ਿੰਗ ਟੇਸਟ ਹੈ ਇਸਦਾ। ਸਭ ਤੋਂ ਪਹਿਲਾਂ ਅਸੀਂ ਬਾਉਲ ਲੈ ਲਿਆ ਹੈ ਤੇ ਬਾਉਲ ਦੇ ਉੱਪਰ ਛੰਨੀ ਰੱਖ ਦਿੱਤੀ ਹੋਈ ਹੈ ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਇੱਕ ਕੱਪ ਦਹੀਂ। ਮੈਂ ਫਰੈਸ਼ ਦਹੀਂ ਜਿਹੜਾ ਯੂਜ਼ ਕੀਤਾ ਹੋਇਆ ਹੈ। ਇਸ ਨੂੰ ਆਪਾਂ ਤੀਹ ਤੋਂ ਚਾਲੀ ਮਿੰਟ ਆਪਾਂ ਫ੍ਰਿਜ ਦੇ ਵਿੱਚ ਰੱਖ ਦੇਵਾਂਗੇ। ਦੂਸਰੀ ਸਾਈਡ ਤੇ ਮੈਂ ਇੱਕ ਮੈਂਗੋ ਲੈ ਲਿਆ ਹੈ ਤੇ ਮੈਂਗੋ ਜਿਹੜਾ ਉਹ ਮਿੱਠਾ ਹੋਣਾ ਚਾਹੀਦਾ ਹੈ, ਖੱਟੇ ਅੰਬ ਦਾ ਯੂਜ਼ ਬਿਲਕੁਲ ਵੀ ਨਾ ਕਰਿਓ। ਤੇ ਮੈਂਗੋ ਦਾ ਜਿੰਨਾ ਵੀ ਪਲਪ ਆ ਉਹ ਅਸੀਂ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ। ਤੇ ਹੁਣ ਮੈਂ ਗ੍ਰਾਈਂਡਰ ਜਾਰ ਲਿਆ ਏ ਤੇ ਜਿਹੜੇ ਅਸੀਂ ਪਲਪ ਜੋ ਕੱਢਿਆ ਹੋਇਆ ਸੀ ਅੰਬ ਦਾ, ਤੇ ਉਹ ਅਸੀਂ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰਕੇ ਤੇ ਅਸੀਂ ਇਹ ਬਹੁਤ ਹੀ ਵਧੀਆ ਪਿਊਰੀ ਬਣਾ ਕੇ ਰੈਡੀ ਕਰ ਲਵਾਂਗੇ। ਤੇ ਹੁਣ ਅੱਧਾ ਘੰਟਾ ਹੋ ਚੁੱਕਾ ਹੈ ਤੇ ਸਾਡਾ ਜਿਹੜਾ ਦਹੀਂ ਉਹ ਬਹੁਤ ਹੀ ਵਧੀਆ ਸੈੱਟ ਹੋ ਕੇ ਰੈਡੀ ਹੈ। ਤੇ ਹੁਣ ਅਸੀਂ ਇੱਥੇ ਬਾਉਲ ਲਿਆ ਹੈ, ਬਾਉਲ ਦੇ ਵਿੱਚ ਦਹੀਂ ਨੂੰ ਟ੍ਰਾਂਸਫਰ ਕਰ ਦਿੱਤਾ ਹੈ ਤੇ ਕੁਝ ਅਸੀਂ ਗਰਮ ਪਾਣੀ ਦੇ ਵਿੱਚ ਕੇਸਰ ਨੂੰ ਭਿਓ ਕੇ ਰੱਖਿਆ ਸੀ ਤੇ ਉਹ ਵੀ ਐਡ ਕਰ ਦਵਾਂਗੇ। ਉਸ ਦੇ ਨਾਲ ਹੀ ਚਾਰ ਚਮਚ ਮੈਂ ਐਡ ਕੀਤੇ ਬਰਾਊਨ ਸ਼ੂਗਰ, ਤਿੰਨ ਤੋਂ ਚਾਰ ਇਲਾਚੀਆਂ ਲੈ ਕੇ ਮੈਂ ਉਸ ਨੂੰ ਦੋਰੀ ਦੇ ਵਿੱਚ ਕੁੱਟ ਕੇ ਤੇ ਐਡ ਕਰ ਦਿੱਤਾ ਹੈ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਵਧੀਆ ਫਾਈਨ ਮਿਕਸ ਕਰ ਲਵਾਂਗੇ। ਇਹਦੇ ਵਿੱਚ ਇੱਕ ਵੀ ਦਹੀਂ ਦਾ ਦਾਣਾ ਜਿਹੜਾ ਉਹ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਨਹੀਂ ਤਾਂ dessert ਜਿਹੜਾ ਉਹ ਖਾਣ ਦੇ ਵਿੱਚ ਵਧੀਆ ਨਹੀਂ ਲੱਗੇਗਾ। ਤੇ ਉਸ ਤੋਂ ਬਾਅਦ ਅਸੀਂ ਜੋ ਮੈਂਗੋ ਪਿਊਰੀ ਬਣਾ ਕੇ ਰੈਡੀ ਰੱਖੀ ਸੀ ਤੇ ਉਹ ਵੀ ਐਡ ਕਰ ਦਵਾਂਗੇ ਤੇ ਫੇਰ ਤੋਂ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਏ। ਜਿੰਨਾ ਜ਼ਿਆਦਾ ਮਿਕਸ ਕਰੋਗੇ ਉਨਾ ਹੀ ਜ਼ਿਆਦਾ ਕਰੀਮੀ dessert ਜਿਹੜਾ ਉਹ ਬਣ ਕੇ ਰੈਡੀ ਹੋਏਗਾ। ਤੇ ਹੁਣ ਅਸੀਂ ਇਹਦੇ ਵਿੱਚ ਕੁਝ fruits and dry fruits add ਕਰਾਂਗੇ। ਮੈਂ ਇੱਕ ਐਪਲ, ਥੋੜ੍ਹੀ ਜਿਹੀ ਗ੍ਰੇਪਸ ਐਂਡ ਥੋੜ੍ਹਾ ਜਿਹਾ ਮੈਂਗੋ ਵੀ ਕੱਟ ਕਰਕੇ ਐਡ ਕੀਤਾ ਹੈ। ਥੋੜ੍ਹੀ ਜਿਹੀ ਅਨਾਰ ਦੇ ਦਾਣੇ ਜਿਹੜੀ ਉਹ ਐਡ ਕਰ ਦਵਾਂਗੀ। ਜੇ ਤੁਹਾਨੂੰ ਡਰਾਈ ਫਰੂਟ ਪਸੰਦ ਹੈ ਤਾਂ ਤੁਸੀਂ ਐਡ ਕਰ ਸਕਦੇ ਹੋ, ਨਹੀਂ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਮੈਂ ਇਸ ਦੇ ਵਿੱਚ ਕਾਜੂ, ਬਦਾਮ, ਕਿਸ਼ਮਿਸ਼ ਐਡ ਕੀਤੀ ਹੈ ਤੇ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ ਫਰੂਟਸ ਨੂੰ ਕਰੀਮ ਦੇ ਵਿੱਚ। ਸੋ ਸਾਡਾ ਕਰੀਮੀ dessert ਜਿਹੜਾ ਹੈ ਉਹ ਬਣ ਕੇ ਬਿਲਕੁਲ ਰੈਡੀ ਹੈ। ਹੁਣ ਇਸ dessert ਨੂੰ ਤੁਸੀਂ ਅੱਧਾ ਜਾਂ ਇੱਕ ਘੰਟਾ ਫ੍ਰਿਜ ਦੇ ਵਿੱਚ ਰੱਖਣ ਤੋਂ ਬਾਅਦ ਤੁਸੀਂ ਇਸ ਨੂੰ ਸਰਵ ਕਰੋ ਐਂਡ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ ਠੰਡਾ ਠੰਡਾ ਖਾਣ ਦੇ ਵਿੱਚ। ਜੇ ਰੈਸਿਪੀ ਤੁਹਾਨੂੰ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਐਂਡ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।